ਉਹ ਜਿੰਦੇ, ਕੀ ਹਾਲ ਆ ਬਈ? ਕਿਵੇਂ ਤੋਰੀ ਵਾਂਗੂ ਮੂੰਹ ਲਮਕਾਈ ਬੈਠਾ?
ਉਹ ਪੁੱਛਣਾ ਯਾਰ, ਜ਼ਿੰਦਗੀ ਤੋਂ ਅੱਕਿਆ ਪਿਆ।
ਕਾ ਤੂੰ?
ਹੋਰ ਯਾਰ, ਪੜ੍ਹ ਲਿਖ ਕੇ ਦੇਖ ਲੈਣਾ, ਵਿਹਲੇ ਫਿਰਦੇ ਆ।
ਇਹ ਤਾਂ ਹੈ ਬਈ, ਬੇਰੁਜ਼ਗਾਰੀ ਚ ਤਾਂ ਹੀ ਆ ਯਾਰ, ਨੌਕਰੀ ਮਿਲਦੀ ਨਹੀਂ ਕੋਈ।
ਹੋਰ ਉਹੀ ਤਾਂ ਗੱਲ ਆ, ਕੋਈ ਨੌਕਰੀ ਮਿਲੇ, ਬੰਦਾ ਕੰਮ ਲੱਗ ਜੇ।
ਸਹੀ ਗੱਲ ਆ ਬਈ, ਸਹੀ ਗੱਲ ਆ।
ਧੱਕੇ ਖਾਂਦੇ ਫਿਰਦੇ ਆ, ਆਹ ਦੇਖ ਲੈ ਲੈ।
ਮੈਂ ਤੈਨੂੰ ਇੱਕ ਰਾਹ ਪਾਵਾਂ?
ਹਾਂਜੀ।
ਆਪਣੇ ਪਿੰਡ ਵਾਲੀ ਬਾਹਰਲੀ ਫਿਰਨੀ ਨੀ, ਉੱਥੇ ਬਾਬਾ ਆਇਆ ਵਾ, ਸਾਰੇ ਦੁੱਖ ਹੀ ਤੋੜ ਦੂ ਤੇਰੇ, ਇੱਕ ਵਾਰੀ ਮਿਲ ਜਾ ਕੇ ਉਹਨੂੰ।
ਹਾਂ। ਅੱਛਾ, ਉਹ ਵਧੀਆ ਗਾ, ਮੈਂ ਹੁਣੀ ਜਾਣਾ।
ਬਹੁਤ ਵਧੀਆ ਬਾਬਾ ਆ। ਚੱਲ ਮੈਨੂੰ ਥੋੜਾ ਕੰਮ ਆ ਤੇ ਤੂੰ ਜਾ ਕੇ ਲਾਜ਼ਮੀ ਆਈ।
ਆਹ ਉਹ ਮੈਂ ਕਿਹਾ ਮੈਂ ਜਾ ਆਉਣਾ ਮੋਟਰਸਾਈਕਲ।
ਆ ਬੱਚਾ ਕਿਵੇਂ ਆਉਣਾ ਹੋਇਆ?
ਉਹ ਪੁੱਛੋ ਨਾ ਬਾਬਾ ਜੀ, ਮੈਂ ਤਾਂ ਜ਼ਿੰਦਗੀ ਤੋਂ ਅੱਕਿਆ ਪਿਆ। ਇੱਕ ਸਰਕਾਰਾਂ ਨਹੀਂ ਸਾਡੀਆਂ ਧਿਆਨ ਦਿੰਦੀਆਂ ਪਈਆਂ, ਕੋਈ ਨੌਕਰੀ ਦੇ ਦੇ। ਇੱਕ ਚਿੱਟੇ ਨੇ ਪਿੰਡਾਂ ਦੇ ਪਿੰਡ ਤਬਾਹ ਕੀਤੇ ਪਏ ਆ, ਇਹਨਾਂ ਨੂੰ ਕੋਈ ਨੱਥ ਨਹੀਂ ਪਾ ਰਿਹਾ। ਬਾਬਾ ਜੀ, ਕੀ ਕਰੀਏ, ਜ਼ਿੰਦਗੀ ਤੋਂ ਬੜੇ ਅੱਕੇ ਪਏ ਆ। ਮੈਨੂੰ ਲੱਗਦਾ ਕੋਈ ਸ਼ਨੀ ਭਾਰੀ ਆ ਮੇਰੇ ਤੇ। ਮਾੜਾ ਮੋਟਾ ਤੁਹਾਡੀ ਦੱਸ ਪਈ ਸੀ ਤੇ ਮੈਂ ਤੁਹਾਨੂੰ ਹੱਥ ਦਿਖਾਉਣ ਆਇਆ। ਮੇਰਾ ਹੱਥ ਦੇਖੋ ਬਾਬਾ ਜੀ।
ਉਹ ਮਖਿਆ ਬੱਚਾ ਚਿੰਤਾ ਨਾ ਕਰਿਆ ਕਰ, ਜੇ ਤੈਨੂੰ ਗਿੱਦੜ ਸਿੰਗੀ ਗਿੱਦੜ ਪੀੜੀ ਅਮਨ ਬੂਟੀ ਚਮਨ ਬੂਟੀ ਦਈਏ ਤਾਂ ਫਿਰ ਤੂੰ ਮੰਨੇ ਬਾਬਿਆਂ ਨੂੰ?
ਕਿਉਂ ਨਹੀਂ ਬਾਬਾ ਜੀ, ਜ਼ਰੂਰ
ਲਿਆ ਬੱਚਾ ਤੇਰਾ ਹੱਥ ਦੇਖੀਏ।
ਜੀ।
ਉਹ ਬੱਚਾ ਤੇਰੇ ਤੇ ਤਾਂ ਬੜਾ ਸ਼ਨੀ ਦਾ ਗ੍ਰਹਿ ਭਾਰੀ ਆ ਬੱਚਾ।
ਹੈਂ?
ਹਾਂ, ਤੇਰੀ ਜ਼ਿੰਦਗੀ 'ਚ ਦੁੱਖ ਹੀ ਦੁੱਖ ਦੇਖੇ ਨੇ ਹੁਣ ਤੱਕ ਤੂੰ।
ਅੱਛਾ ਬਾਬਾ ਜੀ। ਓਹੋ ਹਾਂ ਬਾਬਾ ਜੀ, ਇਹ ਗੱਲ ਤਾਂ ਤੇਰੀ ਸੱਚੀ ਹੈ ਬਾਬਾ।
ਬੱਲੇ ਬੱਲੇ ਬੱਲੇ। ਉਹ ਬੱਚਾ ਤੂੰ ਕਦੇ ਕਿਸੇ ਦਾ ਮਾੜਾ ਨਹੀਂ ਸੋਚਦਾ, ਪਰ ਤੇਰਾ ਹਮੇਸ਼ਾ ਹੀ ਮਾੜਾ ਹੁੰਦਾ।
ਇਹ ਤਾਂ ਗੱਲ ਹੈ, ਇਹ ਤਾਂ ਗੱਲ ਹੈ ਬਾਬਾ ਜੀ।
ਕਿਉਂ, ਸੱਚੀ ਗੱਲ ਕਹੀ ਆ ਨਾ ਮੈਂ ਬੱਚਾ?
ਹਾਂ ਬਾਬਾ ਜੀ ਜਮਾ।
ਆ ਸ਼ਨੀ ਗ੍ਰਹਿ ਦਾ ਤਾਂ ਹੱਲ ਕਰਨਾ ਪਊ ਬੱਚਾ ਕੋਈ ਨਾ ਕੋਈ।
ਇਹਦਾ ਕੋਈ ਹੱਲ ਕਰੋ ਬਾਬਾ ਜੀ ਫਿਰ।
ਹੱਲ ਤਾਂ ਬੱਚਾ ਕਰ ਦਾਂਗੇ।
ਕਿਵੇਂ ਹੋਊ?
ਮੇਰੀ ਗੱਲ ਸੁਣ ਬੱਚਾ ਧਿਆਨ ਨਾਲ, ਸੱਚੇ ਦਿਲੋਂ ਪੰਜ ਸੌ ਇੱਕ ਰੁਪਏ ਦਾ ਤੂੰ ਬਾਬਿਆਂ ਨੂੰ ਮੱਥਾ ਟੇਕ, ਤੇਰੀ ਜ਼ਿੰਦਗੀ ਚੋਂ ਸ਼ਨੀ ਦਾ ਗ੍ਰਹਿ ਦੂਰ ਕਰ ਦਿਆਂਗੇ ਬੱਚਾ।
ਹਾਂ ਜੀ, ਹਾਂ ਜੀ। ਉਹ ਬਾਬਾ ਜੀ, ਪੰਜ ਸੌ ਰੁਪਿਆ ਹੈ ਨਹੀਂ।
ਹੱਥ ਲਿਆ ਉਰੇ ਨੂੰ।
ਲਓ ਬਾਬਾ ਜੀ।
ਮੇਰੀ ਗੱਲ ਮੰਨ ਬੱਚਾ, ਚੱਲ ਜੇ ਤੇਰੇ ਕੋਲੇ ਪੰਜ ਸੌ ਰੁਪਿਆ ਹੈ ਨਹੀਂ, ਤੂੰ ਇਉਂ ਕਰ ਰੁਪਿਆ ਦੋ ਸੌ ਦਾ ਮੱਥਾ ਟੇਕ ਦੇ।
ਹਾਂ ਜੀ, ਹਾਂ ਜੀ।
ਆ ਸ਼ਨੀ ਗ੍ਰਹਿ ਤੇਰੀ ਜ਼ਿੰਦਗੀ 'ਚ ਬਹੁਤ ਭਾਰੂ ਆ, ਤੇਰੀ ਜਾਨ ਨੂੰ ਵੀ ਖਤਰਾ ਹੋ ਸਕਦਾ ਬੱਚਾ।
ਉਹ ਬਾਬਾ ਜੀ, ਮੇਰੇ ਕੋਲ ਦੋ ਸੌ ਵੀ ਹੈ ਨਹੀਂ ਯਾਰ।
ਦੋ ਸੌ ਵੀ ਹੈ ਨਹੀਂ, ਫਿਰ ਇਹਦਾ ਤਾਂ ਹੀਲਾ ਵਸੀਲਾ ਕਰਨਾ ਪਊ।
ਹਾਂਜੀ
ਇਹ ਤਾਂ ਤੇਰੀ ਜ਼ਿੰਦਗੀ ਨੂੰ ਉਲਝਾਈ ਬੈਠਾ, ਮੈਂ ਤੈਨੂੰ ਦੱਸਾਂ।
ਬਾਬਾ ਜੀ, ਤੁਸੀਂ ਮਾੜਾ ਮੋਟਾ ਮੰਤਰ ਸ਼ੰਤਰ ਮਾਰੋ ਤਾਂ ਸਹੀ ਕੋਈ,
ਉਹ ਮੰਤਰ ਤਾਂ ਅਸੀਂ ਪੂਰਾ ਹੀ ਮਾਰ ਦਿਆਂਗੇ, ਮਾੜਾ ਮੋਟਾ ਕਿਉਂ। ਚੱਲ ਤੂੰ ਇਉਂ ਕਰ ਰੁਪਿਆ ਸੌ ਦਾ ਮੱਥਾ ਟੇਕ ਦੇ।
ਦੇਖੋ ਤਾਂ ਸਹੀ। ਹਾਂਜੀ। ਉਹ ਬਾਬਾ ਜੀ, ਰੁਪਈਆ ਤਾਂ ਸੌ ਵੀ ਹੈ ਨਹੀਂ ਯਾਰ।
ਸੌ ਵੀ ਹੈ ਨਹੀਂ, ਫਿਰ ਤੂੰ ਇਉਂ ਕਰ ਮਾੜਾ ਜਿਹਾ ਹੱਥ ਲਿਆ ਉਰੇ ਨੂੰ।
ਹਾਂਜੀ
ਬੱਲੇ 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 ਬੱਲੇ, ਬਹੁਤ ਤਗੜੀ ਉਲਝੀ ਪਈ ਆ ਤੇਰੀ ਜ਼ਿੰਦਗੀ ਦੀ, ਮੈਂ ਤੈਨੂੰ ਦੱਸਾਂ।
ਹਾਂਜੀ।
ਚੱਲ ਤੂੰ ਫਿਰ ਇਉਂ ਕਰ, ਰੁਪਈਆ ਅੱਜ ਪੰਜਾਹ ਦਾ ਹੀ ਮੱਥਾ ਟੇਕ ਦੇ।
ਹਾਂਜੀ। ਉਹ ਬਾਬਾ, ਉਹ ਬਾਬਾ ਜੀ, ਗੱਲ ਤਾਂ ਸੁਣ ਲਓ, ਪੰਜਾਹ ਵੀ ਹੈ ਨਹੀਂ।
ਬਲ ਗੱਲ ਮੰਨ ਬਾਬਿਆਂ ਦੀ। ਉਹ ਮਖਿਆ ਬੱਚਾ, ਤੂੰ ਬਾਬਿਆਂ ਦੀ ਗੱਲ ਮੰਨ, ਰੁਪਈਆ ਪੰਜਾਹ ਦਾ ਮੱਥਾ ਟੇਕ ਦੇ ਦਿਲੋਂ, ਸੱਚੇ ਦਿਲੋਂ।
ਉਹ ਬਾਬਾ ਜੀ, ਪੰਜਾਹ ਰੁਪਏ ਹੈ ਨਹੀਂ ਗੇ।
ਪੰਜਾਹ ਵੀ ਹੈ ਨਹੀਂ?
ਹੈ ਨਹੀਂ।
ਫਿਰ ਤਾਂ ਭਗਤਾ ਤੇਰਾ, ਮੇਰੀ ਗੱਲ ਸੁਣ।
ਹਾਂਜੀ।
ਚੱਲ ਫਿਰ ਤੂੰ ਐਂ ਕਰ, ਰੁਪਈਆ ਦਸ ਹੀ ਮੱਥਾ ਟੇਕ ਦੇ, ਸਾਰੇ ਦੁੱਖ ਕਲੇਸ਼ ਤੇਰੀ ਜ਼ਿੰਦਗੀ ਚੋਂ ਦੂਰ ਕਰ ਦਿਆਂਗੇ।
ਹਾਂਜੀ। ਉਹ ਬਾਬਾ ਜੀ, ਉਹ ਰੁਪਏ ਦਸ ਵੀ ਹੈ ਨਹੀਂ।
ਦਸ ਵੀ ਹੈ ਨਹੀਂ?
ਹਾਂਜੀ।
ਤੂੰ ਫਿਰ ਇਉਂ ਕਰ, ਖੜਾ ਹੋ।
ਕਿਵੇਂ? ਅੱਛਾ ਬਾਬਾ ਜੀ, ਖੜੇ ਹੋਣ ਨਾਲ ਦੁੱਖ ਟੁੱਟ ਜਾਣਗੇ?
ਮਗਿਆ ਤੂੰ ਬਾਹਲੀਆਂ ਗੱਲਾਂ ਨਾ ਮਾਰ, ਹੁਣ ਤੂੰ ਖੜਾ ਹੋ ਕੇ ਪਰੇ ਨੂੰ ਮੂੰਹ ਕਰਕੇ ਬੈਠ।
ਪਰੇ ਨੂੰ?
ਹਾਂ, ਖੜਾ ਹੋ ਬੱਚਾ।
ਇੱਧਰ ਨੂੰ?
ਹਾਂ।
ਇਹ ਕਿੱਥੇ ਬਹਿਣਾ ਬਾਬਾ ਜੀ?
ਇੱਥੇ ਹੀ ਬਹਿ ਜਾ ਮੇਰੇ ਮੂਹਰੇ, ਹੋਰ ਕਿੱਥੇ ਬੈਠੇਗਾ? ਬਹਿ ਜਾ ਹੁਣ।
ਇੱਥੇ?
ਹਾਂ, ਇੱਥੇ ਬਹਿ ਜਾ।
ਉਹ ਬਾਬਾ, ਊਂ ਨਾ ਕਦੇ ਪਤਾਲ ਚ ਛੱਡਦੇ।
ਉਹ ਮੈਂ ਤੇਰਾ ਸ਼ਨੀ ਦਾ ਹੱਲ ਦੂਰ ਕਰਦਾ, ਮੇਰੀ ਗੱਲ ਤਾਂ ਹੁਣ ਬਹਿ ਗਿਆ ਨਾ।
ਹਾਂ।
ਕਿਹੜੇ ਬੰਦੇ ਕੋਲੇ ਦਸ ਰੁਪਏ ਵੀ ਹੈ ਨਹੀਂ। ਉਹ ਜਾ ਭੱਜਾ, ਤੇਰਾ ਸ਼ਨੀ ਗ੍ਰਹਿ ਕੀ ਦੂਰ ਕਰ ਲੂ।